ਹਾਂਜੀ, ਕੀ ਹਾਲ ਆ ਜੀ ਸਾਰੇ ਭੈਣ ਭਰਾ? ਠੀਕ ਠਾਕ ਹੋ? ਵਧੀਆ ਹੋ ਜੀ? ਅੱਛਾ ਜੀ, ਗੱਲ ਹੈਗੀ ਇਸ ਤਰ੍ਹਾਂ, ਆਪਾਂ ਇੱਕ ਵੀਡਿਉ ਵੀ ਪਾਇਆ ਸੀਗਾ bibi prabhleen kaur ਦੇ ਬਾਰੇ ਚ, ਜਿਹੜਾ ਅੱਜ ਕੱਲ੍ਹ ਨਾ ਬੜਾ ਉਹ ਬਣਾ ਬਣਾ ਕੇ ਵੀਡਿਉ ਪਾਈ ਜਾਂਦੇ ਆ। ਬਾਈ ਜੀ, ਮੈਂ ਤੁਹਾਨੂੰ ਇੱਕ ਨਾ ਚੀਜ਼ ਦਿਖਾਉਣਾ, ਇੱਕ ਆਈਟਮ ਦਿਖਾਉਣਾ ਤੁਹਾਨੂੰ ਮੈਂ, ਠੀਕ ਆ? ਮੈਂ ਉਹ ਤਿਆਰ ਕਰਕੇ ਰੱਖਿਆ ਹੋਇਆ ਸਾਰਾ ਸਿਸਟਮ, ਠੀਕ ਆ? ਆਹ ਨਾ ਐਪ ਆ ਇੱਕ ਮੇਰੇ ਕੋਲੇ, ਇਹ ਫ੍ਰੀ ਵਾਲਾ ਐਪ ਆ। ਆਹ ਦਿਖ ਰਿਹਾ ਤੁਹਾਨੂੰ ਥੱਲੇ ਆਹ ਵਾਲਾ, ਇਹ ਵਾਲਾ ਐਪ ਆ, ਠੀਕ ਆ? ਮੈਂ ਇੱਥੇ ਨਾ ਲਿਖ ਕੇ ਰੱਖਿਆ ਹੋਇਆ ਆ। ਇਹ ਦੇਖੋ, ਉੱਪਰ ਲਿਖਿਆ ਹੋਇਆ ਨਾ, ਇਹ ਗੂਗਲ ਟਰਾਂਸਲੇਟਰ ਦੇ ਵਿੱਚ ਲਿਖਿਆ ਹੋਇਆ, "एक सरदार आदमी फर्श पर बैठा खाना खा रहा है।" ਮੈਨੂੰ ਨਾ ਇਹ ਐਪ ਨਾ ਇੰਗਲਿਸ਼ ਨੂੰ ਜ਼ਿਆਦਾ ਕੈਚ ਕਰਦਾ ਹੈ, ਠੀਕ ਹੈ? ਮੈਂ ਇੱਥੋਂ ਕਾਪੀ ਕਰ ਲੈਂਦਾ ਇਹਨੂੰ, ਠੀਕ ਹੈ? ਮੈਂ ਵਾਪਸ ਜਾਊਂਗਾ, ਮੈਂ ਵਾਪਸ ਜਾਊਂਗਾ ਉਸੇ ਐਪ ਦੇ ਵਿੱਚ, ਤੁਹਾਡੇ ਸਾਹਮਣੇ ਕਰ ਰਿਹਾ ਬਾਈ ਮੈਂ, ਇਹ ਕੋਈ ਉਹ ਨਹੀਂਗਾ। ਆਹ ਦੇਖੋ, ਇਹਦੇ 'ਚ ਮੈਂ ਜਾਊਂਗਾ, ਇੱਥੇ ਪਲੱਸ ਤੇ ਮੈਂ ਕਲਿੱਕ ਕਰੂੰਗਾ, ਥੱਲੇ ਪਲੱਸ ਦੇਖਿਆ? ਇਹ ਦੇਖੋ, ਮੈਂ ਪਹਿਲਾਂ ਵੀ ਇਹ ਕੀਤਾ ਸੀਗਾ, ਮੈਂ ਦੁਬਾਰਾ ਤੁਹਾਨੂੰ ਨਾ ਇਹਦੇ ਵਿੱਚ ਪੇਸਟ ਕਰਕੇ ਦਿਖਾਉਣਾ। ਇਹਨੂੰ ਸਾਰੇ ਨੂੰ ਕੱਟ ਦਿੰਦਾ ਮੈਂ। ਇਹ ਲਓ, ਕੱਟਤਾ। ਇਹ ਇੱਥੇ ਪੇਸਟ ਤੇ ਮੈਂ ਉਹ ਕਲਿੱਕ ਕਰ ਦੂੰਗਾ, ਠੀਕ ਆ? ਦੇਖੋ, ਇਹ "Sardar man is standing in on the floor and eating food." ਇੱਥੇ ਜਨਰੇਟ ਤੇ ਮੈਂ ਕਲਿੱਕ ਕਰੂੰਗਾ, ਉੱਪਰ ਜਨਰੇਟ ਤੇ ਮੈਂ ਕਲਿੱਕ ਕਰਦਾ। ਆ ਦੇਖੋ, ਥੱਲੇ ਨਾ ਬਣਨ ਲੱਗ ਪਈਆਂ ਤਸਵੀਰਾਂ, ਬਣਨ ਲੱਗ ਪੈਣੀਆਂ ਇਹਦੀਆਂ ਥੱਲੇ। ਆਹ ਸਾਰੀਆਂ ਜਿੰਨੀਆਂ ਤੁਸੀਂ ਵੇਖ ਰਹੇ ਹੋ ਨਾ, ਇਹ ਏ ਆਈ ਨਾਲ ਹੀ ਬਣਾਈਆਂ ਹੋਈਆਂ ਤਸਵੀਰਾਂ ਆ, ਏ ਆਈ ਦੇ ਨਾਲ। ਬਾਈ ਜੀ, ਗੱਲ ਤਾਂ ਵੀ ਤੁਸੀਂ ਪਹਿਚਾਣ ਨਹੀਂ ਸਕਦੇ, ਹੈਰਾਨ ਰਹਿ ਜਾਓਗੇ ਜਿਹਨੇ ਨਹੀਂ ਵੇਖਿਆ ਇਹ ਕਮਾਲ ਏ ਆਈ ਦਾ। ਏ ਆਈ ਦਾ ਬਾਈ ਵੀਡਿਉ ਵੀ ਬਣਦਾ, ਵੀਡਿਉ ਵੀ ਬਣਦਾ, ਲੇਕਿਨ ਉਹ ਤੇ ਪੈਸੇ ਲੱਗਦੇ ਆ। ਉਹ ਮਤਲਬ ਇਹ ਫ੍ਰੀ ਵਾਲਾ ਆ, ਇਹ ਚ ਪੰਜ ਫੋਟੋ ਅਸੀਂ ਨਾ ਪੰਜ ਵਾਰੀ ਮਤਲਬ ਕੋਈ ਵੀ ਇਸ ਤਰ੍ਹਾਂ ਐਡੀਟਿੰਗ ਕਰ ਸਕਦੇ ਆ। ਆਹ ਦੇਖ ਲਓ, ਆਹ ਆ ਗਏ ਸਰਦਾਰ ਜੀ। ਇਹ ਮੈਂ ਇਸ ਤੇ ਕਲਿੱਕ ਕਰਦਾ, ਇਹ ਦੇਖੋ ਸਰਦਾਰ ਜੀ, ਕਿਉਂ ਬਣਾ ਤੇ ਨਾ ਏ ਆਈ ਨੇ। ਹੁਣ ਕੋਈ ਕਹਿ ਦੂਗਾ ਇਹਨੂੰ ਵੀ ਨਹੀਂ ਭਾਈ, ਇਹ ਇਦਾਂ ਜੀ, ਏ ਆਈ ਨਾ ਬਣੀ ਨਹੀਂ ਗੀ ਜੀ। ਆਹ ਦੇਖੋ, ਅਗਲੀ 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 ਦੇਖ ਲਓ, ਦੇਖ ਲਓ ਤਸਵੀਰ ਦੇਖਿਆ? ਕਾਰਪੇਟ ਤੇ ਸੋਹਣਾ ਥਾਲੀ ਲੈ ਕੇ ਮੈਂ ਉਹ ਲੱਸੀ ਵਾਲਾ ਦੇਖੋ ਕੁੱਜਾ ਵੀ ਦਿਖਾਇਆ। ਏ ਆਈ ਨੂੰ ਇਹ ਵੀ ਪਤਾ ਵੀ ਸਰਦਾਰ ਕੀ ਲਾਈਕ ਕਰਦੇ ਆ। ਆਹ ਦੇਖੋ, ਦੇਖੋ, ਇਹ ਦੇਖੋ, ਠੀਕ ਆ? ਆਹ ਦੇਖੋ, ਸਬਜ਼ੀ, ਚੌਲ, ਪਤਾ ਨਹੀਂ ਕੀ ਪਿਆ ਨਾ। ਇਹ ਦੇਖ ਲਓ, ਇਹ ਵੇਖ ਲਿਆ ਤੁਸੀਂ। ਹੁਣ ਮੈਂ ਜਿਹੜੀਆਂ ਪਹਿਲੋਂ ਬਣਾਈਆਂ ਸੀਗੀਆਂ ਪਹਿਲੋਂ, ਤੁਸੀਂ ਇਹਨੂੰ ਦੁਬਾਰਾ ਦੁਬਾਰਾ ਇਹ ਤੋਂ ਬਣਵਾਓਗੇ ਨਾ, ਇਹਨੇ ਅਲੱਗ-ਅਲੱਗ ਤਰੀਕੇ ਨਾਲ ਬਣਾ ਬਣਾ ਕੇ ਦੇਣੀਆਂ ਤੁਹਾਨੂੰ, ਫਿਰ ਹੋਰ ਤਰੀਕੇ ਨਾਲ ਬਣਾ ਕੇ ਦਊਗਾ। ਮੈਂ ਹੁਣ ਚੱਲਦਾ ਆਪਣੀ ਗੈਲਰੀ ਦੇ ਵਿੱਚ ਜਾਣਾ, ਮੈਂ ਗੈਲਰੀ 'ਚ ਤੁਹਾਨੂੰ ਦਿਖਾਉਣਾ ਇਹ। ਚੱਲ ਭਾਈ, ਬੈਕ ਚੱਲ। ਅੱਛਾ, ਇਹ ਆ ਦੇਖੋ, ਮੈਂ ਫਾਈਲ ਦੇ ਵਿੱਚ ਗਿਆ ਤੇ ਫਾਈਲ ਦੇ ਵਿੱਚ ਜਾ ਕੇ ਮੈਂ ਜਾਊਂਗਾ, ਰੱਬ ਕਰੇ ਤੁਹਾਡਾ ਭਲਾ, ਇਮੇਜ ਦੇ ਵਿੱਚ ਗਿਆ, ਇਮੇਜ ਦੇ ਵਿੱਚ ਜਾਂਦਾ ਮੈਂ, ਇੱਕ ਮਿੰਟ। ਆਹ ਦੇਖ ਲਓ, ਆਹ ਪਹਿਲਾਂ ਦੀਆਂ ਬਣੀਆਂ ਹੋਈਆਂ ਤਸਵੀਰਾਂ ਆ। ਇਹ ਮੈਂ ਪਹਿਲਾਂ ਇਹ ਤੋਂ ਬਣਵਾਈਆਂ ਸੀਗੀਆਂ, ਇਹ ਹੋਰ ਤਰੀਕੇ ਨਾਲ ਬਣਾਈਆਂ ਉਹਨੇ। ਦੇਖ ਲਓ ਤੁਹਾਡੇ ਸਾਹਮਣੇ, ਇਹ ਏ ਆਈ ਨਾਲ ਬਣੀਆਂ ਹੋਈਆਂ ਆ, ਏ ਆਈ ਨਾਲ। ਵੀਰ ਮੇਰੇ, ਉਹ ਭੈਣੋ, ਦੇਖ ਲਓ, ਆਹ ਦੇਖ ਲਓ, ਇਹ ਦੇਖ ਲਓ, ਬਣਾਇਆ ਨਾ ਸਰਦਾਰ, ਕਿਉਂ ਕਿੰਨੇ ਛੱਤੀ ਪ੍ਰਕਾਰ ਦੇ ਭੋਜਨ ਲਈ ਬੈਠਾ ਸਰਦਾਰ। ਇਹ ਦੇਖ ਲਓ, ਠੀਕ ਆ? ਆਹ ਚੀਜ਼ ਵੇਖ ਰਹੇ ਆ? ਨਹੀਂ, ਇਹ ਤਾਂ ਹੋਰ ਚੀਜ਼ ਆ। ਆਹ ਸਰਦਾਰ ਜੀ ਦੇਖੋ, ਹੁਣ ਮੈਂ ਤੁਹਾਨੂੰ ਉਸ ਐਪ 'ਚ ਲੈ ਕੇ ਜਾਵਾਂ ਸ਼ਾਇਦ ਤੁਹਾਨੂੰ। ਆਹ ਦੇਖੋ, ਆਹ ਫਾਈਲ ਆ, ਆਹ ਫਾਈਲ ਮੈਨੇਜਰ ਆ, ਇਹ ਆਹ ਉਹ ਐਪ ਆ। ਆਹ ਦੇਖ ਲਓ, ਆਹ ਐਪ 'ਚ ਦੇਖ ਲਓ, ਆਹ ਸਰਦਾਰ ਹੋਰ ਤਰ੍ਹਾਂ ਬਣਾਤਾ ਤੁਹਾਡੇ ਸਾਹਮਣੇ ਆ ਹੁਣ ਇਹ ਚੀਜ਼ਾਂ, ਠੀਕ ਆ? ਐਵੇਂ ਨਾ ਉਹ ਮਤਲਬ ਨਾ ਕਰਿਆ ਕਰੋ। ਅੱਛਾ ਜੀ, ਤੇ ਦੇਖ ਲਿਆ ਨਾ ਕਮਾਲ, ਇਹਨੂੰ ਕਹਿੰਦੇ ਆ ਏ ਆਈ ਦਾ ਕਮਾਲ, ਇਹਨੂੰ ਕਹਿੰਦੇ ਆ ਏ ਆਈ ਦਾ ਕਮਾਲ, ਠੀਕ ਆ ਬਾਈ ਜੀ? ਵੀਡਿਉ ਨਾ ਵੀਡਿਉ, ਠੀਕ ਆ? ਤੁਸੀਂ ਕੋਈ ਵੀ ਵੀਡਿਉ ਆ, ਕੋਈ ਵੀ ਵੀਡਿਉ ਆ, ਫਿਲਹਾਲ ਤੱਕ ਕਲਿੱਪ ਆਉਂਦੇ ਸੀਗੇ, ਛੋਟੇ ਛੋਟੇ ਕਲਿੱਪ ਆਉਂਦੇ ਸੀਗੇ, ਜਿੱਦਾਂ ਕਿਸੇ ਨੇ ਬਣਾ ਸਕਦੇ, ਆਪ ਦੀ ਬਣਾ ਸਕਦੇ ਆ, ਕਿਸ ਮਤਲਬ ਤੁਸੀਂ ਇਹ ਕਰ ਸਕਦੇ ਆ, ਠੀਕ ਆ? ਛੋਟੇ ਛੋਟੇ ਕਲਿੱਪ ਜਿਹੜੇ ਹੁੰਦੇ, ਉਸ ਕਲਿੱਪ ਹੁੰਦੇ ਸੀ। ਹੁਣ ਬਾਈ ਪੂਰੀ ਫਿਲਮ ਬਣਦੀ ਆ। ਤੁਸੀਂ ਆਪਣਾ ਚਿਹਰਾ ਦਿਖਾ ਦਿਓ ਏ ਆਈ ਨੂੰ ਵੀ ਆਹ ਮੇਰਾ ਚਿਹਰਾ ਆ, ਐਸ ਹੀਰੋ ਦੀ ਜਗ੍ਹਾ ਮੇਰਾ ਚਿਹਰਾ ਲਾ ਦੇ, ਤਾਂ ਉਹਨੇ ਉਹ ਲਾ ਦੇਣਾ ਚੱਕ ਕੇ ਤੁਹਾਡਾ। ਭੁੱਲ ਜਾਓ, ਗੱਲਾਂ ਨਹੀਂ ਰਹੀਆਂ ਗੀਆਂ। ਮੈਂ ਹੁਣ ਤੁਹਾਨੂੰ ਇੱਕ ਵੀਡਿਉ ਵਿਖਾਉਣਾ, ਆਜੋ ਆਪਾਂ ਵੀਡਿਉ ਵੇਖਦੇ ਹਾਂ, ਆਜੋ ਕਰਾਂ।
Hey, gadget lovers. This is your channel name, bringing you the coolest gadget reviews in under sixty seconds. Intro to Gadget, five bis fifteen Seconds. Today, we're checking out the Gadget Name. A compact, powerful device that packs a punch. Key features, fifteen bis thirty Seconds. First up, its design. Sleek, lightweight, and perfect for on the go.
Next, performance. It's powered by processor, battery, other specs, giving you smooth, lag-free experience. Highlight a cool feature, thirty bis forty-five Seconds, and here's what I love the most: the cool feature, perfect for gaming, photography, multitasking, et cetera. Wrap up recommendation, forty-five bis fifty-five Seconds. If you're looking for performance, value, portability, this gadget is a must-buy. Call to action, fifty-five bis sixty Seconds, like, subscribe, and hit the bell for more quick reviews. Drop a comment if you've got questions.
ਹਾਂਜੀ, ਦੇਖ ਲਈ ਜੀ ਵੀਡੀਓ। ਇਦਾਂ ਬਣਦੀਆਂ ਵੀਡੀਓ, ਏ ਆਈ ਤੇ ਵੀਡੀਓ ਇਦਾਂ ਬਣਦੀਆਂ। ਇਹ ਤਾਂ ਇੱਕ ਨਾ ਫ੍ਰੀ ਸੌਫਟਵੇਅਰ ਆ ਮੇਰੇ ਕੋਲੇ, ਮੈਂ ਉਸ ਤੇ ਬਣਾਉਣਾ ਹੁੰਦਾ। ਇਹ ਤਾਂ ਫ੍ਰੀ ਆ ਬਾਈ, ਪੂਰੀ ਫਿਲਮ ਬਣਾ ਕੇ ਦੇ ਦਿੰਦਾ ਤੁਹਾਨੂੰ ਔਰ ਓਰੀਜਨਲ ਲੱਗੂਗਾ, ਮੀਤਾ ਮੈਟ ਵੀ ਓਰੀਜਨਲ ਬੈਠਾ ਜਾਵਾਂ, ਠੀਕ ਆ। ਉਹ 'ਚ ਥੋੜਾ ਜਿਹਾ ਪਤਾ ਲੱਗਦਾ ਨਾ, ਕਿਉਂਕਿ ਉਹ ਫ੍ਰੀ ਵਾਲੀ ਫ੍ਰੀ ਵਾਲੀਆਂ ਚੀਜ਼ਾਂ ਇਦਾਂ ਹੀ ਹੁੰਦੀਆਂ, ਫ੍ਰੀ ਵਾਲੇ ਐਪ ਇਦਾਂ ਹੀ ਹੁੰਦੇ ਆ। ਤੇ ਜਿਹੜੇ ਪੈਸੇ ਲੱਗਦੇ ਆ ਨਾ ਫਿਰ ਉਹ ਬਾਈ ਓਰੀਜਨਲ ਬਣਾ ਕੇ ਦਿੰਦੇ ਆ। ਜਿਵੇਂ ਉਹ ਬੀਬੀ ਐਂ ਕਰਕੇ ਵਾਲ ਜੇ ਸਵਾਰੀ ਜਾਂਦੀ ਨਾ ਆਪਦੇ। ਹੁਣ ਮੈਂ ਕੋਈ ਵੀ ਐਕਟੀਵਿਟੀ ਕਰ ਰਿਹਾ ਹਨਾ, ਜਿੱਦਾਂ ਮੈਂ ਹੱਥ ਹਿਲਾ ਰਿਹਾ ਜਾਂ ਕੁਝ ਵੀ ਕਰ ਰਿਹਾ, ਤਾਂ ਉੱਤੇ ਫੇਸ ਆ ਨਾ ਜਿਹੜਾ ਫੇਸ, ਉਹ ਹੋਰ ਲੱਗ ਜਾਂਦਾ ਆ, ਠੀਕ ਆ। ਏ ਆਈ ਨੇ ਕੀ ਕਰਨਾ, ਉਹਦੇ ਫੇਸ ਨੂੰ ਚੱਕ ਕੇ ਪੂਰਾ ਪਲਾਸਟਰ ਕਰ ਦੇਣਾ ਉਹਦੇ ਉੱਤੇ ਵੀ ਇਹੀ ਬੈਠਾ ਬੰਦਾ, ਠੀਕ ਆ। ਬਾਕੀ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਵੀ ਜਿਹੜੇ ਉਹਨਾਂ ਨੇ ਕੁਝ ਸ਼ਬਦ ਡਬਲ ਮੀਨਿੰਗ ਵਾਲੇ ਹਨਾ, ਇਦਾਂ ਮੈਂ ਮੈਂ ਵੀ ਬਲੌਗ ਵੇਖੇ ਸੀ, ਕਿਉਂਕਿ ਵੇਖਣਾ ਚਾਹੀਦਾ ਬੰਦੇ ਨੂੰ ਵੀ ਨਿਰਾ ਪੂਰਾ ਐ ਨਹੀਂ ਹੁੰਦਾ ਵੀ ਇੱਕ ਪਾਸੇ ਆਪਾਂ ਇੱਕ ਦੀ ਗੱਲ ਕਰੀ ਜਾਈਏ। ਵੀ ਉਹਦੇ ਚ ਮੈਨੂੰ ਵੀ ਕੁਝ ਚੀਜ਼ਾਂ ਨਾ ਡਬਲ ਮੀਨਿੰਗ ਜਿਹੜੀਆਂ ਚੀਜ਼ਾਂ ਨਾ ਉਹ ਮੈਨੂੰ ਭੈੜੀਆਂ ਲੱਗਦੀਆਂ। ਉਹ ਜਿੱਦਾਂ ਭੈਣ ਭਰਾ ਆ ਨਾ ਤੇ ਗੱਲਾਂ ਕਰਦੇ ਆ, ਤੇ ਉਹ ਕੁਝ ਚੀਜ਼ਾਂ ਨਾ ਵਧੀਆ ਨਹੀਂ ਲੱਗਦੀਆਂ। ਇਹ ਗੱਲ ਮੈਂ ਵੀ ਕਹੂੰਗਾ। ਤੇ ਬਾਕੀ ਏ ਆਈ ਵੀਡੀਓ ਮੈਂ ਤੁਹਾਨੂੰ ਹੋਰ ਵੀ ਵਿਖਾਉਣਾ ਆ, ਤੇ ਟਰੰਪ ਦੀ ਵਿਖਾਉਣਾ ਵੀਡੀਓ, ਮੈਂ ਟਰੰਪ ਦੀ ਵਿਖਾਵਾਂ, ਚਲੋ ਵੇਖੋ ਵੀਡੀਓ।
ਹਾਂ, ਕਿਵੇਂ ਝਾਕਦੇ ਆ ਮੇਰੇ ਵੱਲ? ਆਉਣਾ ਅਮਰੀਕਾ ਟਪਾਵਾਂ ਕੰਧਾਂ, ਬੰਦੇ ਬਣਾਓ ਬੰਦੇ ਸਾਰਿਆਂ ਨੂੰ, ਜਹਾਜ਼ ਭਰ ਭਰ ਕੱਢੂੰ ਇੱਥੋਂ ਸਾਰਿਆਂ ਨੂੰ, ਚਾਹੇ ਕੋਈ ਪੰਜਾਬੀ ਹੋਵੇ, ਚਾਹੇ ਗੁਜਰਾਤੀ ਹੋਵੇ, ਚਾਹੇ ਕੋਈ ਹਰਿਆਣੇ ਵਾਲਾ ਹੋਵੇ, ਮੈਂ ਨਹੀਂ ਛੱਡਣਾ। ਨਾਲੇ ਉਹ ਚੀਮੇ ਦਾ ਗਾਣਾ ਮੈਂ ਸੁਣ ਲਿਆ, ਚੀਮਾ ਤਾਂ ਜੇ ਕਦੇ ਆ ਗਿਆ ਨਾ ਇੱਥੇ, ਉਹਨੂੰ ਤਾਂ ਪੱਕਾ ਬੰਦਾ ਬਣਾਉ, ਲੱਤਾਂ ਵੱਢੂ ਲੱਤਾਂ ਉਹਦੀਆਂ।
ਟਰੰਪ ਦੀ ਵੀਡੀਓ ਵੇਖ ਲਈ। ਤੇ ਸੋ ਨਾ ਇਹ ਐਦਾਂ ਬਣੀਆਂ ਹੁੰਦੀਆਂ ਆ ਵੀਡੀਓ, ਠੀਕ ਆ। ਛੋਟੇ ਛੋਟੇ ਕਲਿੱਪ ਜਿਹੜੇ ਹੁੰਦੇ ਨਾ, ਇਹ ਇਸ ਤਰੀਕੇ ਨਾਲ ਬਣਾਏ ਜਾਂਦੇ ਆ। ਤੇ ਬਾਕੀ ਉਹ ਐਡੀ ਉਹ ਗੱਲ ਨਹੀਂ ਗੀ ਹੁੰਦੀ ਗੀ ਵੀ ਇਦਾਂ ਹੁੰਦਾ ਆ। ਹੁਣ ਕੋਈ ਵਿਸ਼ਵਾਸ ਨਹੀਂ ਕਰ ਸਕਦੇ ਆਪਾਂ, ਕੋਈ ਵੀ ਵਿਸ਼ਵਾਸ ਨਹੀਂ ਕਰ ਸਕਦੇ ਗੇ। ਕੋਈ ਬੰਦਾ ਆਪਾਂ ਨੂੰ ਆਪਣੀ ਕੋਈ ਵੀਡੀਓ ਅਸ਼ਲੀਲ ਬਣਾ ਕੇ ਕਹਿ ਦੇਵੇ ਆਹ ਦੇਖ ਮੈਂ ਤੇਰੀ ਵੀਡੀਓ, ਉੱਤੇ ਵਿਸ਼ਵਾਸ ਨਾ ਕਰੋ, ਉੱਤੇ ਕਦੇ ਵੀ ਵਿਸ਼ਵਾਸ ਨਾ ਕਰੋ, ਕਿਉਂਕਿ ਇਹ ਸਾਰੀ ਚੈਕਿੰਗ ਹੋਵੇ, ਸਾਰਾ ਕੁਝ ਹੋਵੇ, ਫੇਰ ਪਤਾ ਲੱਗਦਾ।
ਕਈ ਵਾਰ ਹੁੰਦਾ ਬੰਦੇ ਨੂੰ ਥੱਲੇ ਲਾਉਣ ਵਾਲੇ ਵੀ ਹੁੰਦੇ ਆ ਨਾ, ਤੇ ਫਿਰ ਸਾਰਾ ਕੁਝ ਸਾਹਮਣੇ ਆ ਜਾਂਦਾ ਬੰਦੇ ਦੀਆਂ। ਦੇਖੋ ਜੀ, ਗੱਲ ਇਸ ਤਰ੍ਹਾਂ ਆ ਵੀ ਜਦੋਂ ਅਸੀਂ ਆਪ ਲੱਗ ਪਏ ਆ ਕਿਸੇ ਨੂੰ ਬਦਨਾਮ ਕਰਨ ਵਾਸਤੇ, ਤਾਂ ਫਿਰ ਆਪਾਂ ਨੇ ਫਿਰ ਉਹ ਚੀਜ਼ਾਂ ਕੱਢ ਕੱਢ ਕੇ ਲਿਆਉਣੀਆਂ, ਪੰਪ ਵੀ ਦੇਣੇ ਹੁੰਦੇ ਆ, ਤੇ ਬਾਕੀ ਐਡੀ ਕੋਈ ਗੱਲ ਹੁੰਦੀ ਨਹੀਂ। ਪਹਿਲਾਂ ਜਿੱਦਾਂ ਮਰਜ਼ੀ ਆ ਕੋਈ ਚੱਲੀ ਜਾਂਦਾ ਚੱਲੀ ਜਾਂਦਾ, ਜਦੋਂ ਕਿਸੇ ਨਾਲ ਮਤਲਬ ਕਿ ਥੋੜ੍ਹੀ ਜਿਹੀ ਹੋ ਜਾਂਦੀ ਹੈ ਕਿਸੇ ਦੀ, ਤਾਂ ਇਹ ਵੀ ਚੀਜ਼ਾਂ ਸੋਚਣੀਆਂ ਪੈਣੀਆਂ ਆ। ਤੇ ਖਟਾਪਟੀ ਜਦੋਂ ਹੋ ਜਾਂਦੀ ਆ, ਤੇ ਨਾਲ ਤੁਸੀਂ ਹੋਰ ਵੀਡੀਓ ਚੱਲਦੇ ਵੇਖ ਰਹੇ ਆ ਹਨਾ, ਇਹ ਸਭ ਏ ਆਈ ਦਾ ਕਮਾਲ ਆ, ਹੋਰ ਕੁਝ ਵੀ ਨਹੀਂ ਹੈਗਾ, ਠੀਕ ਹੈ ਜੀ। ਤੇ ਤੁਸੀਂ ਇੱਕ ਇਮੇਜ ਆਪਦੀ ਫੋਟੋ ਲਾ ਕੇ ਉਹਨੂੰ ਵੀ ਬੁਲਾ ਸਕਦੇ, ਜਿੱਦਾਂ ਮੇਰੀ ਤੁਸੀਂ ਦੇਖੀ ਹੈ ਵੀਡੀਓ, ਠੀਕ ਆ, ਉਹ ਇੱਕ ਫੋਟੋ ਆ, ਮੇਰੀ ਪਿਕਚਰ ਆ, ਬਹੁਤ ਪੁਰਾਣੀ ਫੋਟੋ ਆ ਤੇ ਉਹ ਲਾਈ ਹੋਈ ਆ, ਤੇ ਹੋਰ ਮੈਨੂੰ ਕਿਹੜਾ ਇੰਨੀ ਇੰਗਲਿਸ਼ ਆਉਂਦੀ ਆ, ਹਨਾ। ਸੋ ਇਹ ਗੱਲਾਂ ਬਾਤਾਂ ਆ, ਕੁਛ ਚੀਜ਼ਾਂ ਨਾ ਸਾਨੂੰ ਵੇਖਣੀਆਂ ਪੈਣੀਆਂ ਆ। ਕੁਛ ਚਲੋ ਹੁਣ ਜਿੱਦਾਂ ਕਹਿੰਦੇ ਆ ਵੀ ਹਨਾ ਵੀ ਜਦੋਂ ਸਾਰੇ ਕਹਿਣ ਲੱਗ ਪੈਣ ਇਹ ਗਲਤ ਆ, ਇਹ ਗਲਤ ਆ, ਇਹ ਗਲਤ ਆ, ਇਹ ਗਲਤ ਆ, ਫਿਰ ਉਹ ਗਲਤ ਹੋ ਜਾਂਦਾ ਆ, ਫਿਰ ਸਾਰੇ ਕਹਿਣ ਲੱਗ ਪੈਂਦੇ ਆ। ਪਰ ਮੈਨੂੰ ਇੱਕ ਗੱਲ ਦਾ ਬਹੁਤ ਗੁੱਸਾ ਆ ਵੀ ਮੇਰੇ ਵਰਗੇ ਸਿਗਰਟਾਂ ਪੀਣੇ, ਸ਼ਰਾਬਾਂ ਪੀਣੇ, ਮਟਨ ਖਾਣੇ ਆ ਕੇ ਨਾ ਮਤਲਬ ਕਿ ਉਹ ਵੀ ਟਰੋਲ ਕਰੀ ਜਾਂਦੇ ਆ। ਕੱਲ੍ਹ ਮੈਂ ਇੱਕ ਵੀਡੀਓ ਵੇਖੀ, ਉਹ ਪਤਾ ਕਿੱਦਾਂ ਬੋਲ ਰਿਹਾ ਬੰਦਾ, ਆ ਬੀਬੀ ਤੂੰ ਵਧੀਆ ਨਹੀਂ ਕੀਤਾ, ਤੂੰ ਗੁਰਬਾਣੀ ਵੀ ਪੜ੍ਹਦੀ ਆ ਤੇ ਤੂੰ ਨਾਲੇ ਐਂ ਕਰੀ ਜਾਂਦਾ, ਨਾਲੇ ਤੂੰ ਬਲੌਗ ਬਣਾਉਣੀ ਆ, ਵੀ ਮਾਮਾ ਤੂੰ ਕੀ ਲੈਣਾ ਹੈਂ, ਪਹਿਲਾਂ ਤੂੰ ਆਪਣੇ ਆਪ ਨੂੰ ਸੰਭਾਲ ਤਾਂ ਲੈ। ਇੱਦਾਂ ਦੇ ਬੰਦੇ ਲੱਗੇ ਹੋ ਆ, ਦੱਸੋ ਹੈਂ ਵੀ ਉਹਨੂੰ। ਅੱਛਾ ਸ਼ੇਅਰ ਬੜੇ ਆ ਉਹਦੇ ਵੀਡੀਓ ਤੇ, ਸ਼ੇਅਰ ਇੰਨੀ ਸ਼ੇਅਰ ਹੋਈ ਆ, ਮੈਨੂੰ ਲੱਗਦਾ ਬਾਹਲੀ ਤਾਂ ਨਹੀਂ, ਹਜ਼ਾਰ ਪੰਦਰਾਂ ਸੌ ਤੇ ਸ਼ੇਅਰ ਆ ਉਸ ਵੀਡੀਓ ਤੇ, ਠੀਕ ਆ। ਤੇ ਕੋਈ ਢੰਗ ਦੀ ਗੱਲ ਕਰੇ ਨਾ, ਉਹਨੂੰ ਕੋਈ ਸ਼ੇਅਰ ਨਹੀਂ ਕਰਦਾ ਗਾ। ਸੋ ਮੈਂ ਇਹ ਵੀ ਕਹਿਣਾ ਕਿ ਭਾਈ ਆਪਦੇ ਪਰਿਵਾਰ ਦੇ ਵਿੱਚ ਵੀ ਖਿਆਲ ਰੱਖੋ, ਕੋਈ ਵੀ ਸਾਨੂੰ ਲਾਗ ਡਾਟ ਵਾਲਾ ਬੰਦਾ ਜਾਂ ਕੋਈ ਵੀ ਆ ਕੇ ਇੱਦਾਂ ਕੋਈ ਵੀ ਚੀਜ਼ ਵਿਖਾਉਂਦਾ ਨਾ, ਤੇ ਪਿਕਚਰਾਂ ਬਣਾਉਣੀਆਂ ਤਾਂ ਅੱਜ ਕੱਲ੍ਹ ਕੋਈ ਖਾਸ ਗੱਲ ਨਹੀਂ, ਜੇ ਕਹੋਗੇ ਤਾਂ ਮੈਂ ਤੁਹਾਨੂੰ ਸਿਖਾ ਦੂੰਗਾ। ਇਹ ਆਮ ਨਾਰਮਲੀ ਐਪ ਹੁੰਦੇ, ਉਹਨਾਂ 'ਚ ਬਣ ਜਾਂਦੀਆਂ, ਜਿਹਦਾ ਚਿਹਰਾ ਉਹ ਲਾਉਣਾ, ਇਹ ਲਾਉਣਾ, ਇਹ ਕੋਈ ਖਾਸ ਗੱਲ ਨਹੀਂ। ਲੇਕਿਨ ਇਹ ਕੰਮ ਹੁੰਦਾ ਕੁੱਤੇ ਬੰਦਿਆਂ ਦਾ, ਠੀਕ ਆ, ਜਿਹੜੇ ਆਪਣੇ ਆਪ ਨੂੰ ਬਾਹਰ ਤਾਂ ਸਾਬਤ ਕਰਦੇ ਆ ਵੀ ਅਸੀਂ ਬਹੁਤ ਵਧੀਆ ਲੋਕ ਹਾਂ, ਅਸੀਂ ਬਹੁਤ ਵਧੀਆ ਬੰਦੇ ਹਾਂ, ਲੇਕਿਨ ਅੰਦਰੋਂ ਉਹ ਜਿਹੜਾ ਅੰਦਰ ਹੁੰਦਾ ਨਾ, ਉਹਨਾਂ ਦੇ ਅੰਦਰ ਹੁੰਦਾ ਆ ਜਿਹੜਾ ਹਿਰਦਾ ਹੁੰਦਾ ਆ, ਉਹਦੇ 'ਚ ਸ਼ੈਤਾਨ ਬੈਠਾ ਹੁੰਦਾ। ਇੱਕ ਨਹੀਂ ਕੋਈ ਅਠਾਰਾਂ ਅਠਾਰਾਂ ਵੀਹ ਵੀਹ ਬੈਠੇ ਹੁੰਦੇ ਆ ਸ਼ੈਤਾਨ, ਫਿਰ ਉਹ ਕੰਮ ਕਰਦੇ ਆ, ਠੀਕ ਆ। ਤੇ ਬਾਕੀ ਏ ਆਈ ਦਾ ਜਿਹੜਾ ਕੋਈ ਵੀ ਸਿਸਟਮ ਹੁੰਦਾ ਤੁਸੀਂ ਬਣਾਓ, ਉਹ ਜ਼ਿੰਮੇਵਾਰ ਨਹੀਂ ਹੁੰਦਾ ਇਸ ਚੀਜ਼ ਦਾ, ਠੀਕ ਆ। ਉਹਨਾਂ ਨੇ ਐਪ ਦਾ ਆਪਦਾ ਪੂਰੀ ਮਤਲਬ ਕਿ ਉਹ ਕੀ ਕਹਿੰਦੇ ਹੁੰਦੇ ਆ, ਡਿਸਕਲੇਮਰ ਵਗੈਰਾ ਉਹਨਾਂ ਦਾ ਸਾਰਾ ਉਹਨਾਂ ਦਾ ਲਿਖਿਆ ਹੁੰਦਾ ਵੀ ਅਸੀਂ ਇਹਦੇ ਜ਼ਿੰਮੇਵਾਰ ਨਹੀਂ, ਕੋਈ ਵੀ ਸਾਡੇ ਤੋਂ ਸਾਡੇ ਐਪ ਤੋਂ ਕੋਈ ਗਲਤ ਇਹਨੂੰ ਯੂਜ਼ ਕਰਦਾ ਆ ਤਾਂ। ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you.